ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Medicine Free Life ਚੈਨਲ ਤੇ। ਦੋਸਤੋ, ਯੋਗ ਕੇਂਦਰ ਸਤੀਏ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਵਿਖੇ ਅੱਜ ਫਿਰ ਲੱਡੂ ਵੰਡਣ ਦਾ ਦ੍ਰਿਸ਼ ਹੈ। ਜਦੋਂ ਵੀ ਸਾਡਾ ਕੋਈ ਪੇਸ਼ੈਂਟ ਠੀਕ ਹੁੰਦਾ ਹੈ, ਇੱਥੇ ਆਇਆ ਭੈਣ ਭਰਾ ਆਪਣੀ ਸਮੱਸਿਆ ਤੋਂ ਨਿਜਾਤ ਪਾਉਂਦਾ ਤਾਂ ਖੁਸ਼ੀ ਵਿੱਚ ਲੱਡੂ ਲੈ ਕੇ ਆਉਂਦਾ ਤੇ ਅਸੀਂ ਫਿਰ ਤੁਹਾਡੇ ਸਨਮੁਖ ਕਰਦੇ ਹਾਂ। ਅੱਜ ਸਾਡੇ ਨਾਲ ਨੇ ਨੂਰਪੁਰ ਸੇਠਾਂ ਤੋਂ ਪਰਸ਼ੋਤਮ। ਇਹ ਕਈ ਸਮੱਸਿਆਵਾਂ ਤੋਂ ਪਰੇਸ਼ਾਨ ਸੀਗੇ। ਹਾਂਜੀ ਪਰਸ਼ੋਤਮ ਜੀ, ਕਿਹੜੀ ਕਿਹੜੀ ਸਮੱਸਿਆ ਸੀ ਤੁਹਾਡੀ?
ਇੱਕ ਤਾਂ ਗਠੀਏ ਤੋਂ ਕਾਫੀ ਪਰੇਸ਼ਾਨ ਸੀ ਮੈਂ।
ਗਠੀਆ ਕਿੰਨਾ ਪੁਰਾਣਾ, ਕਿੰਨੇ ਸਾਲਾਂ ਤੋਂ ਸੀ ਗਠੀਆ?
ਗਠੀਆ ਤਾਂ ਇੱਕ ਸਾਲ ਲਗਭਗ ਸੀ।
ਇੱਕ ਸਾਲ ਤੋਂ ਲਗਭਗ ਗਠੀਆ ਹੋ ਗਿਆ ਸੀ ਇਹਨਾਂ ਨੂੰ।
ਕਾਲਾ ਪੀਲੀਆ ਲਗਭਗ ਦਸ ਸਾਲ ਤੋਂ ਮੈਡੀਸਨ ਖਾ ਰਿਹਾ ਸੀ।
ਦਸ ਸਾਲ ਤੋਂ ਕਾਲੇ ਪੀਲੀਏ ਨਾਲ ਜੂਝ ਰਿਹਾ ਸੀ। ਉਸ ਤੋਂ ਅੱਗੇ
ਤੀਸਰਾ ਛਾਤੀ ਦਾ, ਫੇਫੜੇ ਸ਼ਰਿੰਕ ਹੋ ਗਏ ਸੀ ਕਰੋਨਾ ਦੌਰਾਨ।
ਕਰੋਨਾ ਦੌਰਾਨ ਇਹਨਾਂ ਦੇ ਫੇਫੜੇ ਸੁੰਗੜ ਗਏ ਸੀ। ਪਹਿਲਾਂ ਕਾਲਾ ਪੀਲੀਆ ਹੋਇਆ, ਦਸ ਸਾਲ ਉਹਦੇ ਨਾਲ ਜੂਝੇ, ਕਰੋਨਾ ਦੇ ਵਿੱਚ ਫੇਫੜੇ ਸ਼ਰਿੰਕ ਹੋ ਗਏ ਤੇ ਉਸ ਤੋਂ ਬਾਅਦ ਇਹਨਾਂ ਨੂੰ ਗਠੀਆ ਬਾਈ ਦੀ ਸਮੱਸਿਆ ਸ਼ੁਰੂ ਹੋ ਗਈ। ਔਰ ਦੋਸਤੋ, ਇਹ ਤਿੰਨੇ ਸਮੱਸਿਆਵਾਂ ਅਲੱਗ-ਅਲੱਗ ਦਿਸ਼ਾਵਾਂ ਦੀਆਂ ਨੇ। ਇਹਨਾਂ ਦਾ ਇਲਾਜ ਵੈਸੇ ਤਾਂ ਕੱਲੀ ਕੱਲੀ ਦਾ ਵੀ ਔਖਾ ਹੈ, ਪਰ ਇਹਨਾਂ ਤਿੰਨਾਂ ਦਾ ਇਲਾਜ ਕਰਨਾ ਮੈਂ ਸਮਝਦਾ ਸ਼ਾਇਦ ਅਸੰਭਵ ਵੀ ਕਿਹਾ ਜਾ ਸਕਦਾ ਹੈ। ਹਾਂਜੀ ਪਰਸ਼ੋਤਮ ਜੀ, ਕਿੱਥੋਂ ਕਿੱਥੋਂ ਦਵਾਈ ਲੈਂਦੇ ਰਹੇ ਉਹਨਾਂ ਦੀ?
ਅੰਮ੍ਰਿਤਸਰ ਤੋਂ ਚੱਲ ਰਹੀ ਫੇਫੜਿਆਂ ਦੀ ਦਵਾਈ, ਅਤੇ ਬਠਿੰਡੇ ਤੋਂ ਕਾਲੇ ਪੀਲੀਏ ਦੀ, ਅਤੇ ਗਠੀਏ ਦੀ ਲੁਧਿਆਣੇ ਤੋਂ।
ਫੇਫੜਿਆਂ ਦੀ ਦਵਾਈ ਇਹਨਾਂ ਦੀ ਅੰਮ੍ਰਿਤਸਰ ਤੋਂ ਚੱਲਦੀ ਸੀ, ਕਾਲੇ ਪੀਲੀਏ ਦੀ ਬਠਿੰਡੇ ਤੋਂ, ਗਠੀਏ ਦੀ ਲੁਧਿਆਣੇ ਤੋਂ। ਅਸੀਂ ਫਿਰੋਜ਼ਪੁਰ ਜ਼ਿਲ੍ਹੇ ਨਾਲ ਸੰਬੰਧ ਰੱਖਦੇ ਹਾਂ ਤੇ ਇਹ ਤਿੰਨੇ ਸ਼ਹਿਰ ਹੀ ਸਾਡੇ ਤੋਂ ਸੌ ਕਿਲੋਮੀਟਰ ਦੀ ਜ਼ਿਆਦਾ ਵਿੱਥ 'ਤੇ ਨੇ। ਇੱਕ ਅੰਮ੍ਰਿਤਸਰ ਸਾਡੇ ਤੋਂ ਪਹਾੜ ਬਾਈ ਹੈ ਤੇ ਬਠਿੰਡਾ ਦੱਖਣ ਤੇ ਲੁਧਿਆਣਾ ਪੂਰਬ ਹੈ। ਤਿੰਨੇ ਹੀ ਅਲੱਗ-ਅਲੱਗ ਦਿਸ਼ਾਵਾਂ ਸ਼ਹਿਰ ਨੇ। ਤਿੰਨਾਂ ਸ਼ਹਿਰਾਂ ਤੋਂ ਅਲੱਗ-ਅਲੱਗ ਡਾਕਟਰਾਂ ਤੋਂ ਇਹ ਦਵਾਈ ਖਾਂਦੇ ਰਹੇ। ਤੇ ਕਿੰਨਾ ਕੁ ਫਾਇਦਾ ਹੋਇਆ ਜੀ ਮੈਡੀਕਲ ਸਾਇੰਸ ਦੀਆਂ ਦਵਾਈਆਂ ਦੇ ਨਾਲ?
ਦਵਾਈਆਂ ਨਾਲ ਤਾਂ ਬਸ ਜਿੰਨਾ ਚਿਰ ਦਵਾਈ ਲਈ ਜਾਓ ਉਨਾ ਚਿਰ ਹੀ ਫਾਇਦਾ, ਜਦੋਂ ਛੱਡ ਦਿਓ ਉਦੋਂ
ਦਵਾਈ ਇੱਕ ਨਸ਼ੇ ਦੇ ਵਾਂਗ ਕੰਮ ਕੀਤਾ, ਜਿੰਨਾ ਚਿਰ ਖਾਧੀ ਹੈ ਓਨਾ ਚਿਰ ਉਹਦਾ ਅਸਰ ਹੈਗਾ, ਇਹੀ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ ਹਾਂਜੀ
ਮਤਲਬ ਲਗਭਗ ਉਮਰ ਭਰ ਦੀਆਂ ਦਵਾਈਆਂ ਗਿਣ ਲਈਏ ਇਹਨਾਂ ਨੂੰ?
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਸਾਰੀ ਉਮਰ ਹੀ ਖਾਣੀਆਂ ਪੈਣਗੀਆਂ।
ਸਾਰੀਆਂ ਉਮਰ ਖਾ। ਇਹ ਸਾਡੇ ਕੋਲ ਪਹਿਲਾਂ ਕਿੰਨੇ ਮਹੀਨੇ ਪਹਿਲਾਂ ਆਏ ਤੁਸੀਂ?
ਦੋ ਮਹੀਨੇ ਪਹਿਲਾਂ।
ਦੋ ਮਹੀਨੇ ਪਹਿਲਾਂ। ਤੇ ਕਿੰਨਾ ਕੁ ਫਰਕ ਪਿਆ ਤੁਹਾਨੂੰ?
ਗਠੀਏ ਦਾ ਬਿਲਕੁਲ ਠੀਕ ਹੈ, ਅਤੇ
ਗਠੀਏ ਦੀ ਦਵਾਈ ਬਿਲਕੁਲ ਇਹਨਾਂ ਦੀ ਬੰਦ ਹੋ ਗਈ ਜੀ, ਗਠੀਆ ਠੀਕ ਹੋ ਗਿਆ।
ਕਾਲੇ ਪੀਲੀਆ ਵੀ ਠੀਕ ਹੈ।
ਕਾਲਾ ਪੀਲੀਆ ਜਿਹਦੀ ਦਸ ਸਾਲ ਦਵਾਈ ਖਾਧੀ, ਆਪਣੇ ਮੂੰਹੋਂ ਬੋਲੋ, ਇਹ ਨਾ ਕੋਈ ਸਮਝੇ ਕਿ ਸਿਖਾ ਕੇ ਬੁਲਾ ਰਹੇ ਨੇ।
ਹਾਂਜੀ, ਉਹ ਵੀ ਠੀਕ ਹੈ। ਕਾਲ ਨਹੀਂ ਨਹੀਂ ਨਹੀਂ, ਕਾਲੀ ਪੀਲੀਆ ਬਿਲਕੁਲ ਠੀਕ ਹੈ, ਗਠੀਆ ਵੀ ਠੀਕ ਹੈ।
ਕਾਲਾ ਪੀਲੀਆ ਬਿਲਕੁਲ ਠੀਕ ਹੈ। ਫੇਫੜਿਆਂ ਦੀ ਸਮੱਸਿਆ ਇਹਨਾਂ ਦੀ, ਇਹਨਾਂ ਨੂੰ ਅਸੀਂ ਦੱਸ ਦਿੱਤਾ ਸੀ ਕਿ ਠੰਡ ਦੇ ਦੌਰਾਨ ਜਿਹੜੀਆਂ ਸਾਹ ਨਾਲ ਸੰਬੰਧਿਤ ਸਮੱਸਿਆਵਾਂ ਹੁੰਦੀਆਂ, ਸਾਡੇ ਖੇਤਰ 'ਚ ਪੋਲਿਊਸ਼ਨ ਬਹੁਤ ਜ਼ਿਆਦਾ ਹੋ ਜਾਂਦਾ ਹੈ, ਤੇ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਾਰੇ ਯੋਗ ਕੇਂਦਰ ਆਓ, ਇਹਦਾ ਲਾਭ ਉਠਾਓ।
ਹਾਂਜੀ, ਯੋਗ ਕਰੋ, ਸਰੀਰ ਨੂੰ ਫਿਟ ਰੱਖੋ। ਅਸੀਂ ਇੱਥੇ ਆਉਣ ਤੇ ਤੁਹਾਡੇ ਤੋਂ ਕੋਈ ਖਰਚਾ ਲਿਆ ਗਿਆ?
ਨਹੀਂ, ਬਿਲਕੁਲ ਨਹੀਂ, ਫ੍ਰੀ ਸੇਵਾ।
ਸਾਡੀ ਸੇਵਾ ਫ੍ਰੀ ਹੈ ਜੀ। ਤੁਸੀਂ ਇਸ ਵੀਡੀਓ ਰਾਹੀਂ ਹੋਰ ਭੈਣ ਭਰਾਵਾਂ ਨੂੰ ਵੀ ਸੂਚਿਤ ਕਰ ਸਕਦੇ ਹੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਹੋਰ ਵੀਡੀਓਜ਼ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜੇ ਵੀਡੀਓ ਚੰਗੀ ਲੱਗੀ ਹੈ, ਲਾਈਕ ਵੀ ਕਰਨਾ ਤਾਂ ਸ਼ੇਅਰ ਜ਼ਰੂਰ ਕਰਿਓ। ਦੋਸਤੋ, ਤੁਸੀਂ ਵੀ ਜੇ ਇਸ ਕਿਸੇ ਸਮੱਸਿਆ ਅਜਿਹੀ ਨਾਲ ਗ੍ਰਸਤ ਹੋ ਜਿਹਦਾ ਡਾਕਟਰਾਂ ਨੇ ਉਮਰ ਭਰ ਇਲਾਜ ਦੱਸਿਆ ਹੈ ਜਾਂ ਕਈ ਸਾਲਾਂ ਦੀ ਦਵਾਈ ਤੋਂ ਬਾਅਦ ਠੀਕ ਨਹੀਂ ਹੋ ਰਹੀ, ਤਾਂ ਅਸੀਂ ਯਤਨ ਕਰ ਸਕਦੇ ਹਾਂ। ਸਾਨੂੰ ਉਮੀਦ ਹੈ। ਜਾਂ ਹਾਂਜੀ, ਪਿੱਛੇ ਭੈਣ ਭਰਾ ਜਿਹੜੇ ਬੈਠੇ ਨੇ, ਇਹ ਕੀ ਕਹਿਣਾ ਚਾਹੁੰਦੇ ਨੇ? ਜਿਹੜੇ ਕੋਈ ਸਾਲਾਂ ਤੋਂ ਦਵਾਈ ਖਾ ਰਹੇ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ? ਹੱਥ ਖੜਾ ਕਰਕੇ ਉਹ ਵੀ ਠੀਕ ਹੋ ਸਕਦੇ ਨੇ ਜੀ? ਸਾਰੇ ਜਾਣੇ ਹੱਥ ਸਹਿਮਤ ਹੋ ਮੇਰੇ ਨਾਲ ਤੇ ਹੱਥ ਖੜਾ ਕਰੋ। ਇਹ ਸਾਰੇ ਭੈਣ ਭਰਾ ਜਾਂ ਕਿਸੇ ਨਾ ਕਿਸੇ ਨੂੰ ਇੱਥੇ ਲੈ ਕੇ ਆਏ ਨੇ ਜਾਂ ਖੁਦ ਕਿਸੇ ਸਮੱਸਿਆ 'ਚ ਆਏ ਨੇ ਤੇ ਇਹਨਾਂ ਨੂੰ ਲਾਭ ਹੋਇਆ ਹੈ, ਤੇ ਇਸ ਗੱਲ ਦੀ ਗਵਾਹੀ ਭਰਦੇ ਨੇ ਕਿ ਸਮੱਸਿਆਵਾਂ ਬਿਨਾਂ ਦਵਾਈਆਂ ਤੋਂ ਹੱਲ ਹੋ ਸਕਦੀਆਂ ਨੇ। ਤੁਹਾਡਾ ਸਾਰਿਆਂ ਦਾ ਧੰਨਵਾਦ।